ਸਿਰਫ 5 ਸਿੰਘ ਸਹਿਬਾਨ ਹੀ ਸੱਦ ਸਕਦੇ ਨੇ ਸਰਬੱਤ ਖਾਲਸਾ। ਸਿੱਖ ਜਥੇਬੰਦੀਆਂ ਵੱਲੋਂ 10 ਨਵੰਬਰ ਨੂੰ ਸੱਦੇ ਸਰਬੱਤ ਖਾਲਸਾ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਗੁਰਬਚਨ ਸਿੰਘ ਨੇ ਠਹਿਰਾਇਆ ਪੰਥਕ ਰਵਾਇਤਾਂ ਦੇ ਉਲਟ। ਕਿਹਾ, ਇਸ ਤਰ੍ਹਾਂ ਸਰਬੱਤ ਖਾਲਸਾ ਸੱਦਣ ਵਾਲਿਆਂ ਖਿਲਾਫ ਕਾਰਵਾਈ ਬਾਰੇ ਹੋਏਗਾ ਵਿਚਾਰ।
ਅਗਰ ਜੇ ਕਿਸੇ ਨੇ ਆਪਣੇ ਆਪ ਇਸ ਤਰ੍ਹਾਂ ਦੀ ਆਪ ਹੁਦਰੀ ਕਾਰਵਾਈ ਕੀਤੀ, ਸਰਬੱਤ ਖਾਲਸਾ ਬੁਲਾਉਣ ਦਾ ਯਤਨ ਕੀਤਾ, ਤੇ ਉਹਦੇ ਨਤੀਜੇ ਬਹੁਤ ਹੀ ਸੰਗਤਾਂ ਦੇ ਸਾਹਮਣੇ ਮਾੜੇ ਆਏ ਨੇ। ਇਸ ਕਰਕੇ ਇਹ ਵੀ ਜੋ ਕੁਝ ਕੀਤਾ ਜਾ ਰਿਹਾ ਹੈ, ਇਹਦੇ ਨਾਲ ਪੰਥ ਦੀ ਭਲਾਈ ਨਹੀਂ, ਸਗੋਂ ਪੰਥ ਦੇ ਵਿੱਚ ਇੱਕ ਬਹੁਤ ਵੱਡਾ ਵਿਖਾਦ ਪੈਦਾ ਹੋਣ ਦਾ ਡਰ ਹੈ।
ਤਰਨਤਾਰਨ ਵਿੱਚ ਸ੍ਰੀ ਗੁਟਕਾ ਸਾਹਿਬ ਦੀ ਬੇਅਦਬੀ ਦਾ ਇੱਕ ਹੋਰ ਮਾਮਲਾ। ਪਿੰਡ ਮੱਲੀਆਂ ਚੋਂ ਮਿਲੇ ਜਲੇ ਅਤੇ ਫਟੇ ਪੰਨੇ। ਲੋਕਾਂ 'ਚ ਰੋਸ। ਪ੍ਰਸ਼ਾਸਨ ਨੇ ਦੋਸ਼ੀਆਂ ਦੀ ਜਲਦ ਗ੍ਰਿਫਤਾਰੀ ਦਾ ਦਵਾਇਆ ਭਰੋਸਾ।
ਕਿ ਇੱਥੇ ਕੋਈ ਗੁਟਕਾ ਸਾਹਿਬ ਦੀ ਬੇਅਦਬੀ ਕਰ ਗਿਆ ਹੈ। ਇਹ ਕਿਸੇ ਸ਼ਰਾਰਤੀ ਅਨਸਰ ਦਾ ਕਾਰਾ ਹੈ, ਕਿਸੇ ਪੰਥ ਵਿਰੋਧੀ ਲੋਕਾਂ ਦਾ ਇਹ ਕਾਰਾ ਹੈ।
ਕਾਂਗਰਸ ਉਪ ਪ੍ਰਧਾਨ ਰਾਹੁਲ ਗਾਂਧੀ ਨੇ ਬਹਿਬਲ ਗੋਲੀਕਾਂਡ ਵਿੱਚ ਮਾਰੇ ਗਏ ਦੋ ਸਿੱਖਾਂ ਦੇ ਪਰਿਵਾਰਕ ਮੈਂਬਰਾਂ ਨਾਲ ਕੀਤੀ ਮੁਲਾਕਾਤ। ਪੁਲਿਸ ਫਾਇਰਿੰਗ ਤੇ ਚੁੱਕੇ ਸਵਾਲ। ਬਹਿਬਲ ਖੁਰਦ ਵਿੱਚ ਸੰਬੋਧਨ ਦੌਰਾਨ ਪੰਜਾਬ ਦੇ ਹਾਲਾਤਾਂ ਤੇ ਜਤਾਈ ਚਿੰਤਾ। ਕੱਲ੍ਹ ਬਠਿੰਡਾ 'ਚ ਕਿਸਾਨਾਂ ਨੂੰ ਮਿਲਣਗੇ।
आज के हालात ये हैं कि सरकार को किसान की मदद करनी ही पड़ेगी। एमएसपी के बिना, सपोर्ट के बिना, मदद के बिना किसान अपने पैरों पे खड़ा नहीं हो सकता है।
ਪੰਜਾਬ ਦੇ ਹਾਲਾਤ ਸੁਧਾਰਨ ਲਈ ਕਾਂਗਰਸ ਨੂੰ ਹੋਣਾ ਪਵੇਗਾ ਇਕਜੁੱਟ। ਪੰਜਾਬ ਦੌਰੇ ਤੇ ਆਏ ਰਾਹੁਲ ਗਾਂਧੀ ਦੀ ਨਸੀਹਤ। ਸਾਰੇ ਲੀਡਰਾਂ ਨੂੰ ਧੜੇਬਾਜ਼ੀ ਛੱਡ ਇਕੱਠਿਆਂ ਲੜਨ ਲਈ ਕਿਹਾ। ਕਾਂਗਰਸ ਦੇ ਸਾਰੇ ਲੀਡਰ ਵੀ ਇਕੱਠੇ ਇੱਕੋ ਮੰਚ ਤੇ ਨਜ਼ਰ ਆਏ।
पंजाब को इस मुश्किल से कांग्रेस पार्टी ही निकाल सकती है, मगर अगर कांग्रेस पार्टी एक साथ खड़ी रहे।
ਮੋਹਾਲੀ ਟੈਸਟ ਦੇ ਪਹਿਲੇ ਦਿਨ ਡਿੱਗੇ 12 ਵਿਕਟ। ਟੀਮ ਇੰਡੀਆ 201 ਦੌੜਾਂ ਤੇ ਢੇਰ। ਮੁਰਲੀ ਵਿਜੇ ਨੂੰ ਛੱਡ ਕੋਈ ਵੀ ਭਾਰਤੀ ਬੱਲੇਬਾਜ਼ ਨਹੀਂ ਕਰ ਸਕਿਆ ਕਮਾਲ। ਬਰਥਡੇ ਬੁਆਏ ਕੋਹਲੀ ਵੀ ਰਹੇ ਫਲਾਪ। ਖੇਡ ਖਤਮ ਹੋਣ ਤੱਕ ਦੱਖਣੀ ਅਫਰੀਕਾ ਦਾ ਸਕੋਰ 28-2।